ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel jassift vlogs ਤੇ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਅੱਜ ਦੇ ਇਸ ਵਲੌਗ ਦੇ ਵਿੱਚ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਗਰਮੀਆਂ ਦਾ ਮੌਸਮ ਸ਼ੁਰੂ ਹੋ ਚੁੱਕਿਆ ਗਿਆ ਤੇ ਸਾਰਿਆਂ ਨੂੰ ਘਰਾਂ ਦੇ ਵਿੱਚ ਕੀ ਹੁੰਦਾਗਾ ਕਿ ਆਪਾਂ ਰਾਇਤਾ ਬਣਾਈਏ। ਖਾਸ ਕਰਕੇ ਮਾਲਵੇ ਵਾਲੇ ਤਾਂ ਇਸ ਦੇ ਬਹੁਤ ਹੀ ਸ਼ੌਕੀਨ ਹੁੰਦੇ ਨੇ, ਪਰ ਬਹੁਤ ਸਾਰੇ ਜਿਹੜੇ ਯੂਟਿਊਬਰ ਹੈਗੇ ਆਪਣੇ ਸਬਸਕ੍ਰਾਈਬਰ ਮਾਝਾ, ਮਾਲਵਾ, ਦੁਆਬਾ ਤੇ ਵਿਦੇਸ਼ਾਂ ਦੇ ਵਿੱਚੋਂ ਵੀ ਜੁੜੇ ਹੋਏ ਨੇ। ਸੋ ਅਸੀਂ ਤੁਹਾਨੂੰ ਦੱਸਾਂਗੇ ਕਿ ਮਾਲਵੇ ਵਾਲੇ ਕਿਵੇਂ ਰਾਇਤਾ ਤਿਆਰ ਕਰਦੇ ਨੇ, ਖਾਸ ਕਰ ਕੱਦੂ ਦਾ ਰਾਇਤਾ। ਸੋ ਜੀ ਪੂਰੀ ਰੈਸਪੀ ਸ਼ੇਅਰ ਕਰਾਂਗੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਆਪਣੇ ਫਰੈਂਡਸ ਦੇ ਨਾਲ ਔਰ ਰਿਸ਼ਤੇਦਾਰਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ। ਚਲੋ ਫਿਰ ਮੈਂ ਤੁਹਾਨੂੰ ਹੁਣ ਰਸੋਈ 'ਚ ਲੈ ਕੇ ਜਾਨੀ ਆਂਗੀ। ਸਭ ਤੋਂ ਪਹਿਲਾਂ ਅਸੀਂ ਲੌਕੀ ਨੂੰ ਛਿੱਲ ਲਾਂਗੇ ਚੰਗੀ ਤਰ੍ਹਾਂ। ਛਿੱਲ ਕੇ ਧੋਣ ਤੋਂ ਬਾਅਦ ਅਸੀਂ ਇਸ ਨੂੰ ਕੱਦੂਕਸ ਕਰ ਲਵਾਂਗੇ। ਲੋ ਜੀ, ਇੱਧਰ ਆਪਾਂ ਲੌਕੀ ਨੂੰ ਪੂਰੀ ਤਰ੍ਹਾਂ ਕੱਦੂਕਸ ਕਰ ਲਿਆ ਹੈਗਾ।
ਕਈ ਬੰਦੇ ਉਬਾਲ ਕੇ ਬਣਾਉਂਦੇ ਆ।
ਤੇ ਹੁਣ
ਕੱਦੂ ਨੂੰ ਉਬਾਲ ਕੇ ਵਾਲਾ ਨਾ ਫੋਕਾ ਜਿਹਾ ਰਹਿ ਜਾਂਦਾ,
ਉਹਦਾ ਰਸਤਾ ਸਾਰਾ ਨਿਕਲ ਜਾਂਦਾ।
ਇਹ ਆਪਾਂ ਇਸ ਤਰ੍ਹਾਂ ਹੀ ਬਣਾਉਣੇ ਜ਼ਿਆਦੇ।
ਹੁਣ ਆਪਾਂ ਘਿਓ ਪਾ ਦਿੱਤਾ ਸੀ।
ਹਾਂ, ਦੇਸੀ ਘਿਓ ਦਾ ਅੱਧਾ ਕੁ ਚਮਚਾ ਪਾਤਾ।
ਹਾਂਜੀ।
ਇਹਨੂੰ ਚੰਗੀ ਤਰ੍ਹਾਂ ਵੀ ਭੁੰਨ ਲਓ।
ਤੇ ਭੁੰਨਣਾ ਆਪਾਂ ਇਹਨੂੰ ਸਿਮ ਤੇ ਹੀ ਹੈਗਾ।
ਹਾਂ, ਜਦੋਂ ਇਹਦੀ ਚੜ ਚੜ ਦੀ ਆਵਾਜ਼, ਜਾਣੀ ਕਿ ਪਾਣੀ ਦੀ ਆਵਾਜ਼ ਖਤਮ ਹੋ ਜੇ, ਉਦੋਂ ਭੁੱਜ ਜਾਂਦਾ ਇਹ। ਦੋ ਕੌਲੀਆਂ ਦੇ ਕਰੀਬ ਹੈ, ਬਸ ਆਪਣੇ ਪਰਿਵਾਰ ਮੁਤਾਬਕ ਲੈਣੀ ਪੈਂਦੀ ਹੈ।
ਹਾਂਜੀ ਹਾਂਜੀ।
ਤੇ ਇਹਨੂੰ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਫੈਂਟ ਜੇ ਲਓ, ਵੀ ਗੰਢਾਂ ਜਿਹੀਆਂ ਨਾ ਹੋਣ। ਆਪਣਾ ਇੱਧਰ ਕੱਦੂ ਭੁੰਜੀ ਜਾਂਦਾ।
ਦੋਨੇ ਕੰਮ ਪੈਰਲਲ ਹੋ ਜਾਂਦੇ ਨੇ ਇੱਧਰ।
ਥੋੜਾ ਜਿਹਾ ਫਿਰ ਠੰਡਾ ਵੀ ਹੁੰਦਾ ਨਾ।
ਬਿਲਕੁਲ ਬਿਲਕੁਲ।
ਫੇਰ ਹੀ ਕੱਦੂ ਚ ਉਹ ਚ ਦਹੀਂ ਚ ਪਾਈਦਾ।
ਉਹਨੇ ਆਪਾਂ ਉਹ 'ਚ ਨੂਣ ਮਿਰਚ ਪਾ ਲੈਂਦੇ ਆ।
ਹਾਂਜੀ।
ਥੋੜਾ ਜਿਹਾ ਨਮਕ, ਕਾਲੀ ਮਿਰਚ, ਥੋੜੀ ਜਿਹੀ ਲਾਲ, ਥੋੜਾ ਜਿਹਾ ਅੰਬਚੂਰ ਪਾ ਦਿਓ ਦਹੀਂ ਜੇ ਨਾ ਖੱਟਾ ਹੋਵੇ, ਥੋੜਾ ਜਿਹਾ ਚਿੱਲੀ ਫਲੇਕਸ, ਧਨੀਆ ਤੇ ਹਰੀਆਂ ਮਿਰਚਾਂ।
ਸੋ ਜੀ ਇੱਧਰ ਆਪਣਾ ਕੀ ਹੁੰਦਾ ਵੀ ਜਿਵੇਂ ਲੌਕੀ ਨੂੰ ਭੁੱਜਣ ਤੇ ਪੰਜ ਤੋਂ ਸੱਤ ਮਿੰਟ ਤਾਂ ਲੱਗ ਹੀ ਜਾਂਦੇ ਨੇ, ਤਾਂ ਆਪਾਂ ਕਾਹਲੀ ਨਹੀਂ ਕਰਨੀ। ਜਿੰਨਾ ਵਧੀਆ ਤਰੀਕੇ ਨਾਲ ਸਿੰਮ ਤੇ ਇਹ ਭੁੱਜੂਗਾ, ਓਨਾ ਹੀ ਟੇਸਟ ਵੀ ਵਧੀਆ ਆਊਗਾ ਤੇ ਹੈਲਦੀ ਵੀ ਜ਼ਿਆਦਾ ਹੋਊਗਾ। ਕਈ ਵਾਰੀ ਕੀ ਹੁੰਦਾ, ਆਪਾਂ ਗੈਸ ਦੀ ਪਾਵਰ ਜ਼ਿਆਦਾ ਕਰਕੇ ਆਪਾਂ ਨੂੰ ਐ ਹੁੰਦਾ ਵੀ ਛੇਤੀ ਛੇਤੀ ਬਣ ਜੇ, ਉਹ ਬਾਹਰੋਂ ਮੱਚ ਜਾਂਦਾ ਤੇ ਅੰਦਰੋਂ ਕੱਚਾ ਰਹਿ ਜਾਂਦਾ ਗਾ। ਕੁਛ ਟਾਈਮ ਦੇ ਲਈ ਠੰਡਾ ਕਰਨ ਲਈ ਰੱਖ ਦਿੰਨੇ ਆ। ਤੇ ਇਧਰੋਂ ਕਰਤਾ ਆਪਾਂ ਬੰਦ।
ਹਾਂ,
ਜੇ ਤੁਹਾਨੂੰ ਜ਼ਿਆਦਾ ਕਾਹਲੀ ਹੋਵੇ, ਕਈ ਵਾਰੀ ਮੰਮਾ ਆਪਾਂ ਜਿਵੇਂ ਪੱਖੇ ਥੱਲੇ ਵੀ ਰੱਖ ਸਕਦੇ ਹਾਂ।
ਪੱਖਾ ਲਾ ਲਓ, ਪੱਖਾ ਲਾ ਲਓ,
ਹਾਂ, ਕਈ ਵਾਰੀ ਕੀ ਹੁੰਦਾ, ਇਮੀਡੀਏਟਲੀ ਕੋਈ ਰਿਸ਼ਤੇਦਾਰ ਆ ਜਾਂਦਾ, ਆਪਾਂ ਨੂੰ ਬਣਾਉਣਾ ਪੈ ਜੇ।
ਪੱਖਾ ਨਾਲ
ਤੇ ਹੁਣ ਜਿਹੜਾ ਆਪਣਾ ਦਹੀਂ ਸੀ, ਆਪਾਂ ਉਹਦੇ ਵਿੱਚ ਇਸ ਨੂੰ ਮਿਕਸ ਕਰਤਾ।
ਤਾਂ ਬਣ ਕੇ ਬਿਲਕੁਲ ਤਿਆਰ ਹੈ। ਥੋੜ੍ਹਾ ਜਿਹਾ ਧਨੀਆ ਉੱਤੇ ਪਾ ਦਿਓ ਗਾਰਨਿਸ਼ ਵਾਸਤੇ। ਚਲੋ।
ਸੋ ਜੀ ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ, ਤੁਸੀਂ ਕਮੈਂਟ ਬਾਕਸ ਦੇ ਵਿੱਚ।
ਕੇ ਜਾਣੀ ਹੈ ਤੇ ਫਿਰ ਮਿਲਦੇ ਆਪਾਂ ਅਗਲੇ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਤੁਹਾਡਾ ਧੰਨਵਾਦ, ਸਤਿ ਸ਼੍ਰੀ ਅਕਾਲ।